30-35 ਹਜ਼ਾਰ ਰੁਪਇਆ ਲਿਆਓ ਤੇ ਤੁਹਾਨੂੰ ਡਸਟਰ ਦੇ ਮਾਲਕ ਬਣਾ ਦੇਣਾ, ਉਹ ਵੀ 2014 ਮਾਡਲ।
ਹਾਂਜੀ,
ਤੇ ਅੱਗੇ ਬਾਈ ਜੀ ਆਪਣੇ ਕੋਲੇ ਫੋਰਚੂਨਰ ਖੜਾ, ਚਾਹੇ ਜਮਦੂਤ ਦਾ ਝੋਟਾ ਕਹਿ ਲਓ, ਗ੍ਰਿਲ TRD ਵਾਲੀ ਲੱਗੀ ਹੋਈ ਆ। ਦੱਸਿਓ ਵੀਰੇ।
ਇਹ 2017 ਮਾਡਲ।
ਡੀਜ਼ਲ ਸਪੋਰਟਸ 17/18, ਐਕਸਟਰਾ ਲਾਈਟ ਟਾਇਰਾਂ ਦੇ ਨਾਲ, 2700 ਪੇਡ ਨੰਬਰ ਵਾਲੀ ਗੱਡੀ ਬਾਈ ਜੀ, ਸੋਹਣੀ ਕੰਡੀਸ਼ਨ ਦੀ ਗੱਡੀ ਹੈ।
ਹਾਂਜੀ, ਨੰਬਰ ਵੀ ਬਿਲਕੁਲ ਬਿਲਕੁਲ, ਨੰਬਰ ਵੀ ਵਧੀਆ
ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਸੀਟ ਕਵਰ ਇਹਦੇ ਵੀ ਸੋਹਣੇ ਲੱਗੇ ਹੋਏ ਆ। ਤੇ ਵੀਰੇ ਇਹਦਾ ਕੀ ਰੇਟ ਹੈ?
ਇਹਦਾ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ ਆਪਾਂ ਤੁਹਾਡੇ ਨਾਲ। ਸਾਰੀਆਂ ਪੰਜਾਬ ਨੰਬਰ ਦੀਆਂ ਕਾਰਾਂ ਸ਼ੀਸ਼ੇ ਵਰਗੀਆਂ। ਪਿੱਛੇ ਬੋਰਡ ਦਿਖਾ ਦੇ ਮਿੱਤਰਾ, Malwa Car Zone ਤੇ ਖੜਿਆ ਬਾਈ ਜੀ ਟਾਂਡਾ ਸ਼ਹਿਰ ਦੇ ਵਿੱਚ। ਬਾਈ ਆਪਣੇ ਨਾਲ, ਕੀ ਹਾਲ ਹੈ ਵੀਰੇ?
ਵਧੀਆ ਵਧੀਆ, ਸਭ ਵਧੀਆ, ਸਭ ਵਧੀਆ ਭਾਜੀ।
ਹੋਰ ਸਿਹਤਾਂ ਠੀਕ ਨੇ? ਠੀਕ ਹੈ। ਸਭ ਤੋਂ ਪਹਿਲਾਂ ਵੀਰੇ ਆਪਾਂ ਲੋਕੇਸ਼ਨ ਦੱਸ ਦਈਏ ਆਪਣੀ।
ਲੋਕੇਸ਼ਨ ਆਪਣੀ ਹੈਗੀ ਆ ਜੀ ਮਿਆਣੀ ਰੋਡ ਤੇ, ਜਿਹੜਾ ਗੁਰਦਾਸਪੁਰ ਨੂੰ ਰੋਡ ਜਾਂਦਾ ਆ, ਟਾਂਡੇ ਆਪਣੇ ਹੈਗੇ, ਡਿਸਟ੍ਰਿਕਟ ਹੁਸ਼ਿਆਰਪੁਰ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਹਾਂਜੀ
ਮੇਨ ਟਾਂਡੇ ਸ਼ਹਿਰ 'ਚ ਖੜਿਆ ਬਾਈ ਜੀ ਆਪਾਂ, ਮਿਆਨੀ ਰੋਡ ਦੇ ਉੱਤੇ। ਤੇ ਬਾਈ ਇਧਰੋਂ ਫਿਰ ਸਵਿਫਟ ਤੋਂ ਸਟਾਰਟ ਕਰ ਲੈਂਦੇ ਹਨਾ।
ਹਾਂਜੀ।
ਤੇ ਦੱਸਿਓ ਕਿੰਨਾ ਮਾਡਲ ਹੈ?
ਇਹ 2017 ਮਾਡਲ ਆ, ਸਿਰਫ 50,000 ਚੱਲੀ, ਪਹਿਲੇ ਨਾਂ ਤੇ, ਇੰਸ਼ੋਰੈਂਸ ਵੀ ਇਹਦੀ ਵੈਲਿਡ ਹੈਗੀ ਆ।
ਜੀ ਠੀਕ ਹੈ ਵੀਰੇ। ਸਿਰਫ 50,000 ਕਿਲੋਮੀਟਰ ਚੱਲੀ ਆ ਬਾਈ ਜੀ, 2017 ਮਾਡਲ ਗੱਡੀ, VDI diesel ਦੀ।
ਹਾਂਜੀ,
ਕੰਡੀਸ਼ਨ ਵਾਈਜ਼ ਜਮਾ ਨਵੀਂ ਕੰਡੀਸ਼ਨ ਆ। ਅੰਦਰੋਂ ਕਰਾ ਚੈੱਕ ਮਿੱਤਰਾ, ਨਵੇਂ ਸੀਟ ਕਵਰ ਨੇ, ਸਾਫ ਸੁਥਰਾ ਇੰਟੀਰੀਅਰ ਆ ਗੱਡੀ ਦਾ। ਤੇ ਵੀਰੇ ਇਹਦਾ ਰੇਟ ਡਿਮਾਂਡ ਕੀ ਆ?
ਇਹਦੀ ਹੈਗੀ ਆ ਜੀ 5,30,000 ਡਿਮਾਂਡ ਆ।
5,30,000।
30,000, ਹਾਂਜੀ, ਬਿਲਕੁਲ ਬਿਲਕੁਲ ਭਾਜੀ।
ਮਾਨਤਾਨ ਹੋ ਜਾਊਗਾ ਇਹਦੇ ਚ?
ਬਹੁਤ
ਠੀਕ ਹੈ ਵੀਰੇ। ਲਓ ਜੀ, 5,30,000 ਦੇ ਵਿੱਚੋਂ ਬਾਈ ਮਾਨਤਾਨ ਹੋ ਜਾਊਗਾ। ਜੀ ਡਾਊਨ ਪੇਮੈਂਟ ਦੀ ਗੱਲ ਕਰੀਏ ਕਿੰਨੀ ਲੈ ਕੇ ਆਉਣੀ?
ਉਹੀ 50-60 ਹਜ਼ਾਰ ਦੇ ਕੇ ਬਾਕੀ, ਹਾਂ, ਬਾਕੀ ਹੋ ਜਾਊਗਾ ਜੀ ਹੋਰ।
ਬਾਕੀ ਚੱਲ ਜੂਗਾ ਕੰਮ, ਬਾਕੀ ਸਾਰਾ ਲੋਨ ਹੋ ਜੂ ਜੇ ਤੁਹਾਡੀ ਪ੍ਰੋਫਾਈਲ ਬੈਸਟ ਆ।
ਹਾਂਜੀ, ਇਹ ਡਸਟਰ ਹੈਗੀ ਆ ਜੀ 2014 ਮਾਡਲ, ਡੀਜ਼ਲ ਵਿੱਚ, ਇਹ ਵੀ ਫਸਟ ਓਨਰ ਆ।
ਅੱਗੇ ਗੱਡੀ ਖੜੀ ਆ ਆਪਣੇ ਕੋਲ ਡਸਟਰ। ਠੀਕ ਹੈ।
ਇਹਦੇ ਇਹ ਆ ਕਿ ਇਹ ਨਵੀਂ ਸ਼ੇਪ ਵਿੱਚ ਕਨਵਰਟ ਕੀਤੀ ਹੋਈ ਆ।
ਠੀਕ ਹੈ ਵੀਰੇ।
ਹਾਂਜੀ, ਬਾਕੀ ਚੱਲੀ 87,000 ਆ ਜੈਨੂਅਨ। ਇਹ ਵੀ ਪਹਿਲੇ ਨਾਂ ਤੇ, ਫੁੱਲ ਇੰਸ਼ੋਰੈਂਸ ਇਹਦੀ ਵੀ।
ਅਲਾਏ ਐਕਸਟਰਾ ਲੱਗੇ ਹੋਏ, ਪਲਾਟੀ ਦੇ ਟਾਇਰਾਂ ਦੀ ਕੰਡੀਸ਼ਨ ਨਵਿਆਂ ਵਰਗੀ ਆ। ਡੀਜ਼ਲ ਦੀ ਕਾਰ ਹੈ ਇਹ?
ਹਾਂਜੀ, ਡੀਜ਼ਲ ਦੀ ਹੈ ਵੀ।
ਕਿਹੜੀ ਆ? 85 BHP।
ਇਹ 85 ਵੀ ਹੈ ਜੀ।
ਠੀਕ ਹੈ ਵੀਰੇ।
ਹਾਂਜੀ, ਇਹਦਾ ਰੇਟ ਹੈਗੀ ਆ ਜੀ 3,60,000 ਡਿਮਾਂਡ ਆ, ਉਹ 'ਚੋਂ ਵੀ ਕਰ ਲਾਂਗੇ, ਜਾਇਜ਼ ਜਾਇਜ਼ ਹੋ ਜਾਊਗਾ ਹੋਰ।
ਤੇ ਰੇਟ ਵੀਰੇ ਦਾ? ਲਓ ਜੀ, 3,60,000 ਦੇ ਵਿੱਚੋਂ ਵੀ ਮਾਨਤਾਨ ਹੋ ਜੂ ਬਾਈ ਤੁਹਾਡਾ।
3, 3.25 ਤਾਂ ਲੋਨ ਹੀ ਹੋ ਜਾਣਾ ਇਹਦੇ ਤੇ ਵੀ।
ਅੱਛਾ, ਫਿਰ ਤਾਂ 30-35 ਹਜ਼ਾਰ ਰਹੇਗਾ ਪਿੱਛੇ।
ਹਾਂ, 30 35, ਹਾਂ, ਬਸ ਇੱਦਾਂ ਹੀ।
30-35 ਹਜ਼ਾਰ ਰੁਪਇਆ ਲਿਆਓ ਤੇ ਤੁਹਾਨੂੰ ਡਸਟਰ ਦੇ ਮਾਲਕ ਬਣਾ ਦੇਣਾ, ਉਹ ਵੀ 2014 ਮਾਡਲ।
ਹਾਂਜੀ,
ਤੇ ਅੱਗੇ ਬਾਈ ਜੀ ਆਪਣੇ ਕੋਲੇ ਫੋਰਚੂਨਰ ਖੜਾ, ਚਾਹੇ ਜਮਦੂਤ ਦਾ ਝੋਟਾ ਕਹਿ ਲਓ, ਗ੍ਰਿਲ TRD ਵਾਲੀ ਲੱਗੀ ਹੋਈ ਆ। ਦੱਸਿਓ ਵੀਰੇ।
ਇਹ 2017 ਮਾਡਲ, ਇਹ ਸੈਕਿੰਡ ਓਨਰ, ਇਹ ਚੱਲੀ ਆਪਣੀ 90-95 ਹਜ਼ਾਰ, ਫੁੱਲ ਇੰਸ਼ੋਰੈਂਸ,
ਠੀਕ ਹੈ ਜੀ। ਠੀਕ ਹੈ। 4x2 ਆਟੋਮੈਟਿਕ, ਕਰੋ ਜੀ ਚੈੱਕ।
4x2, ਹਾਂਜੀ, ਆਟੋ।
ਕੰਡੀਸ਼ਨ ਵਾਈਜ਼ ਇਹ ਵੀ ਗੱਡੀ ਜਮਾ ਨਵੀਂ ਹੈ, 00 ਵਾਲਾ ਪੇਡ ਨੰਬਰ ਲੱਗਿਆ ਹੋਇਆ ਬਾਈ।
ਹਾਂਜੀ ਹਾਂਜੀ।
2017 ਮਾਡਲ, 4x2 automatic. ਤੇ ਵੀਰੇ ਰੇਟ ਗੱਡੀ ਦਾ?
ਇਹਦਾ 25.5 ਲੱਖ ਡਿਮਾਂਡ ਆ ਜੀ, ਬਾਕੀ ਹੋ ਜਾਏਗਾ ਮੌਕੇ ਤੇ ਜੋ ਵੀ ਮਾਨਤਾਨ।
ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ ਜੀ। ਇਹਦੇ ਵਾਸਤੇ 4-5 ਲੱਖ ਰੁਪਏ ਡਾਊਨ ਪੇਮੈਂਟ, ਬਾਕੀ ਚੱਲ ਜੂਗਾ ਕੰਮ।
ਹਾਂ, ਇਹਦੇ ਵਾਸਤੇ ਬਿਲਕੁਲ ਬਾਕੀ। ਹਾਂਜੀ
ਠੀਕ ਹੈ ਵੀਰੇ। ਤੇ ਅੱਗੇ i20 ਆ ਗਈ ਨਵੀਂ ਸ਼ੇਪ ਦੀ, ਦੱਸਿਓ ਜੀ।
ਹਾਂਜੀ। ਇਹ 2021 ਮਾਡਲ ਸਪੋਰਟਸ, ਇਹ ਵੀ ਪਹਿਲੇ ਨਾਂ ਤੇ ਆ, ਡੈਪ ਕੈਪ ਇੰਸ਼ੋਰੈਂਸ, ਇਹ ਵੀ ਚੱਲੀ 50,000 ਚੱਲੀ ਆ।
ਠੀਕ ਹੈ। 2021 ਮਾਡਲ, ਡੀਜ਼ਲ ਆ ਕਿ ਪੈਟਰੋਲ ਆ?
ਹਾਂਜੀ, ਇਹ ਪੈਟਰੋਲ ਆ ਜੀ।
ਪੈਟਰੋਲ। ਕਿ ਵੇਰੀਐਂਟ ਕਿਹੜਾ ਇਹਦਾ?
ਹਾਂਜੀ, ਇਹ ਸਪੋਰਟਸ।
ਸਪੋਰਟਸ।
ਹਾਂਜੀ, ਇਹ ਵੀ ਬ੍ਰੈਂਡ ਨਿਊ ਕੰਡੀਸ਼ਨ ਆ।
ਠੀਕ ਹੈ ਜੀ। ਜੀ ਕਰੋ ਵੀ ਚੈੱਕ।
ਤੇ ਇਹਦਾ ਕੀ ਰੇਟ ਹੈ?
ਇਹਦਾ ਰੇਟ ਹੈਗਾ ਜੀ 6,75,000 ਡਿਮਾਂਡ।
675 ਡਿਮਾਂਡ ਆ ਬਾਈ ਜੀ।
ਹਾਂਜੀ।
ਵਿੱਚੋਂ ਮਾਣ ਤਾਨ ਹੋ ਜੂ?
ਹਾਂ, ਆਰਾਮ ਨਾਲ, ਬਿਲਕੁਲ।
ਠੀਕ ਹੈ। ਇਹਦੀ ਡਾਊਨ ਪੇਮੈਂਟ?
ਇਹਦਾ 50,000 ਦੇ ਕੇ।
50,000?
ਹਾਂਜੀ।
ਲਓ ਜੀ, 50,000 ਰੁਪਏ ਦੇ ਵਿੱਚ ਤੁਹਾਨੂੰ ਨਵੀਂ ਸ਼ੇਪ ਵਾਲੀ i20 ਦੇ ਮਾਲਕ ਬਣਾ ਦੇਣਾ ਬਾਈ ਜੀ, ਜਮਾ ਨਵੀਂ ਕੰਡੀਸ਼ਨ ਦੇ ਵਿੱਚ ਗੱਡੀ ਹੈ। ਤੇ ਅੱਗੇ ਆ ਗਈ ਕਰੇਟਾ।
ਇਹ ਕਰੇਟਾ 2019 SX, ਇਹ ਵੀ ਫਸਟ ਓਨਰ, ਇਹ 87,000 ਚੱਲੀ ਆ ਵਿਦ ਰਿਕਾਰਡ।
ਠੀਕ ਹੈ।
ਇੰਸ਼ੋਰੈਂਸ ਇਹਦੀ ਵੀ ਡੈਪ ਕੈਪ।
2019?
19।
SX।
SX diesel.
ਠੀਕ ਹੈ, ਠੀਕ ਹੈ ਵੀਰੇ।
ਇਹਦੇ ਵਿੱਚ ਨੈਵੀਗੇਸ਼ਨ, ਪ੍ਰੋਜੈਕਟਰ ਹੈਡਲਾਈਟਸ ਆ ਗਈਆਂ ਕੰਪਨੀ ਵੱਲੋਂ, ਜੋ ਵੀ ਕਰੂਜ਼ ਕੰਟਰੋਲ ਜੋ SX ਵਿੱਚ ਆਉਂਦਾ ਹੈ।
ਵਾਇਰਲੈਸ ਚਾਰਜਰ ਵੀ ਆ।
ਵਾਇਰਲੈਸ ਵੀ, ਬਿਲਕੁਲ ਬਿਲਕੁਲ।
ਠੀਕ ਹੈ ਵੀਰੇ। ਤੇ ਗੱਡੀ ਬਾਈ ਇਹ ਵੀ ਸਾਫ ਸੁਥਰੀ ਕੰਡੀਸ਼ਨ ਦੀ ਹੈ। ਓਨਰ ਇਹਦਾ ਫਸਟ ਹੈ?
ਇਹਦੇ ਜੀ ਫਸਟ ਓਨਰ ਹੈ।
ਠੀਕ ਹੈ ਵੀਰੇ। ਤੇ ਰੇਟ?
ਰੇਟ ਇਹਦਾ 9,40,000 ਡਿਮਾਂਡ, ਇਹ 'ਚੋਂ ਵੀ ਕਰ ਲਾਂਗੇ ਮਾਣ ਤਾਨ ਜਿੰਨਾ।
ਲਓ ਜੀ, 940 ਚੋਂ ਮਾਣ ਤਾਨ ਹੋ ਜਾਊਗਾ। ਲੱਖ ਕੁ ਰੁਪਈਆ ਡਾਊਨ ਪੇਮੈਂਟ ਲੈ ਆਓ, ਬਾਕੀ ਸਾਰਾ ਲੋਨ ਵੀ ਹੋ ਜੂ।
ਹਾਂਜੀ ਹਾਂਜੀ।
ਅੱਗੇ ਫੇਰ ਕਰੇਟਾ ਆ ਗਈ।
ਇਹ 2020 ਮਾਡਲ।
ਠੀਕ ਹੈ।
ਇਹ ਵੀ ਫਸਟ ਓਨਰ, ਇਹ ਚੱਲੀ 90,000 ਵਿਦ ਰਿਕਾਰਡ।
ਠੀਕ ਹੈ।
ਬਾਕੀ ਇਹਦੀ ਇੰਜਨ ਗੇਅਰ ਦੀ ਵਾਰੰਟੀ ਪਈ ਹੈ ਏਜੰਸੀ 'ਚ।
ਠੀਕ ਹੈ ਵੀਰੇ।
ਹਾਂਜੀ, ਤੇ ਇਹ ਵੀ ਡੀਜ਼ਲ ਚ ਆ ਗਈ, ਇਹ 1.4 ਆ।
1.4, ਵੱਧ ਐਵਰੇਜ ਆ।
ਹਾਂਜੀ ਹਾਂਜੀ।
ਠੀਕ ਹੈ। ਐਕਸਟਰਾ ਐਂਡਰੋਇਡ ਪਲੇਅਰ ਲੱਗਿਆ ਹੋਇਆ ਬਾਈ ਜੀ ਗੱਡੀ ਦੇ ਵਿੱਚ।
ਬਿਲਕੁਲ ਭਾਜੀ।
ਤੇ ਇਹ ਵੀਰੇ ਕਿਹੜਾ ਵੇਰੀਐਂਟ ਆ?
ਇਹ 1.4, ਇਹ E+।
E+, ਠੀਕ ਹੈ ਜੀ। ਤੇ ਇਹਦੀ ਕੀ ਰੇਟ?
ਇਹ 8,75,000।
8,75,000, 0057 ਪੇਡ ਨੰਬਰ, ਇਹ ਨਾਲ ਹੀ ਦੇਣਾ ਨਾ?
ਬਿਲਕੁਲ ਨਾਲ ਭਾਜੀ।
ਠੀਕ ਹੈ।
ਹਾਂਜੀ।
ਤੇ ਇਹਦੇ ਵਾਸਤੇ ਡਾਊਨ ਪੇਮੈਂਟ?
ਇਹਦੇ ਵਾਸਤੇ ਤਾਂ ਉਹੀ 50,000 ਹੀ ਮੰਨੋ।
50,000?
ਹਾਂ, ਕਿਉਂਕਿ 20 ਮਾਡਲ ਆ, 1.4 ਚ ਆ ਗਈ। ਤੇ ਬਾਕੀ ਮੇਨ ਬੰਦੇ ਦੇ ਸਿਬਲ ਤੇ ਡਿਪੈਂਡ ਆ।
ਠੀਕ ਹੈ। ਲਓ ਜੀ, 50,000 ਮਿਨੀਮਮ ਲੈ ਆਇਓ, ਨਹੀਂ ਤਾਂ ਲੱਖ ਰੁਪਇਆ ਮੰਨ ਕੇ ਚੱਲੋ। ਅੱਗੇ ਫੇਰ 0057 ਨੰਬਰ ਦੀ ਗੱਡੀ ਖੜੀ ਆ, ਵਰਨਾ, ਦੱਸਿਓ ਵੀਰੇ।
ਹਾਂਜੀ, ਵਰਨਾ, ਇਹ 2018 ਮਾਡਲ, ਇਹ ਆਟੋਮੈਟਿਕ ਵਿੱਚ ਆ।
ਠੀਕ ਹੈ।
ਹਾਂਜੀ, ਇਹ ਫਸਟ ਓਨਰ, ਫੁੱਲ ਇੰਸ਼ੋਰੈਂਸ ਤੇ ਡੀਜ਼ਲ ਵਿੱਚ ਆ ਗਈ।
ਠੀਕ ਹੈ, 2018 ਮਾਡਲ SX।
18 SX।
ਠੀਕ ਹੈ ਜੀ।
ਹਾਂਜੀ।
ਲਿਆ ਮਿੱਤਰਾ, ਅੰਦਰੋਂ ਕੰਡੀਸ਼ਨ ਚੈੱਕ ਕਰਾਈਏ।
ਇਹ 85 86,000 ਚੱਲੀ ਆ।
ਠੀਕ ਹੈ ਵੀਰੇ। ਆਟੋਮੈਟਿਕ ਗੇਅਰ ਦੀ ਗੱਡੀ ਆ ਬਾਈ ਜੀ, 2018 ਮਾਡਲ, ਡੀਜ਼ਲ।
ਹਾਂਜੀ, ਬਿਲਕੁਲ।
SX sunroof ਵਾਲੀ। ਤੇ ਇਹਦਾ ਕੀ ਰੇਟ ਆ ਬਾਈ?
ਇਹਦਾ ਹੈਗਾ ਜੀ 8,25,000 ਡਿਮਾਂਡ, ਹੋ ਜਾਏਗੀ ਮੌਕੇ ਤੇ ਮਾਣ ਤਾਣ।
ਠੀਕ ਹੈ। 825 ਦੇ ਵਿੱਚੋਂ ਬਾਈ ਜੀ ਤੁਹਾਡਾ ਮਾਣ ਤਾਨ ਜ਼ਰੂਰ ਹੋਊਗਾ ਵਧੀਆ। ਤੇ ਬਾਕੀ ਛੋਟੀ ਜੀ ਡਾਊਨ ਪੇਮੈਂਟ ਲੈ ਕੇ ਆਉਣੀ ਆ, 50,000 ਚੱਲ ਜੂ ਕੰਮ?
ਹਾਂ, ਹੋ ਜਾਏਗਾ ਆਰਾਮ।
ਠੀਕ ਹੈ ਵੀਰੇ। ਅੱਗੇ ਆ ਗਈ i20।
ਇਹ 2015 ਆਸਤਾ, ਫਸਟ ਓਨਰ, ਫੁੱਲ ਇੰਸ਼ੋਰੈਂਸ।
ਠੀਕ ਹੈ।
ਤੇ ਚੱਲੀ ਆਪਣੀ ਆਹੀ 82,000 ਮੰਨ ਕੇ ਚੱਲੋ।
85,000?
82।
82,000।
ਹਾਂਜੀ ਹਾਂਜੀ।
ਠੀਕ ਹੈ ਵੀਰੇ।
ਇਹ ਆਸਤਾ ਟੌਪ ਮਾਡਲ ਆ ਗਿਆ।
ਇਹ ਡੀਜ਼ਲ ਆ ਕਿ ਪੈਟਰੋਲ?
ਇਹ ਡੀਜ਼ਲ ਚ ਜੀ।
ਡੀਜ਼ਲ ਆਸਤਾ, ਲਓ ਜੀ ਕਰੋ ਚੈੱਕ। ਤੇ ਇਹਦਾ ਰੇਟ ਵੀਰੇ?
ਇਹਦਾ ਹੈਗਾ ਜੀ 5,10,000 ਡਿਮਾਂਡ ਆ, ਦੇ ਦਿਆਂਗੇ ਲਾਸਟ 475 75 ਦੀ।
ਲਓ ਜੀ, 4,75,000 ਦੇ ਵਿੱਚ 15 ਮਾਡਲ ਡੀਜ਼ਲ ਦੀ ਆਸਤਾ ਟੌਪ ਮਾਡਲ i20 ਮਿਲ ਜੂਗੀ। 75,000 ਰੁਪਿਆ ਡਾਊਨ ਪੇਮੈਂਟ ਦਾ ਲੈ ਆਇਓ, ਬਾਕੀ 4 ਲੱਖ ਦਾ ਤੁਹਾਡਾ ਲੋਨ ਹੋ ਜੂਗਾ। ਤੇ ਅੱਗੇ ਵੀਰੇ?
ਇਹ 2017।
ਠੀਕ ਹੈ ਜੀ।
ਇਹ ਸੈਕਿੰਡ ਓਨਰ, ਇਹ 88,000 ਚੱਲੀ ਹੈ ਜੀ।
ਠੀਕ ਹੈ।
ਬਾਕੀ ਇੰਸ਼ੋਰੈਂਸ ਵੀ ਵੈਲਿਡ ਹੈ ਇਹਦੀ। ਤੇ ਇਹ ਆਪਾਂ 6,15,000 ਡਿਮਾਂਡ ਆ ਬਾਕੀ ਮੌਕੇ ਤੇ ਜੋ ਘੱਟ ਵੱਧ ਹੋ ਜਾਏਗਾ।
ਜੀ। ਇਹ ਵੀ ਡੀਜ਼ਲ ਹੈ?
ਇਹ ਵੀ ਡੀਜ਼ਲ ਆ, ਹਾਂਜੀ।
ਠੀਕ ਹੈ ਜੀ।
ਇਹ ਸਪੋਰਟਸ ਵੇਰੀਐਂਟ।
ਸਪੋਰਟਸ ਡੀਜ਼ਲ, ਕਰੋ ਜੀ ਚੈੱਕ। ਕੰਡੀਸ਼ਨ ਵਾਈਜ਼ ਇਹ ਵੀ ਨਵੀਂ ਗੱਡੀ ਆ, 2017 ਮਾਡਲ। ਡਾਊਨ ਪੇਮੈਂਟ ਇਹਦੀ?
ਇਹ ਡਾਊਨ ਪੇਮੈਂਟ 60-70 ਹਜ਼ਾਰ।
ਬਾਕੀ ਲੋਨ ਹੋ ਠੀਕ ਹੈ ਬਾਈ।
ਬਾਕੀ ਲੋਨ ਹੋ ਜਾਏਗਾ।
ਤੇ ਅੱਗੇ ਫੇਰ i20 ਖੜੀ ਹੈ।
ਇਹ 17 ਮਾਡਲ ਆ, 18 4 ਸੀ।
ਠੀਕ ਹੈ।
ਇਹ ਚੱਲੀ ਆਪਣੀ 95,000। ਇਹ ਵੀ second owner, diesel sports.
Diesel sports 17/18।
ਹਾਂਜੀ।
ਐਕਸਟਰਾ ਲਾਈਟਰਾਂ ਦੇ ਨਾਲ।
ਬਿਲਕੁਲ ਬਿਲਕੁਲ, ਨੰਬਰ ਵੀ ਵਧੀਆ।
2700 ਪੇਡ ਨੰਬਰ ਵਾਲੀ ਗੱਡੀ ਬਾਈ ਜੀ, ਸੋਹਣੀ ਕੰਡੀਸ਼ਨ ਦੀ ਗੱਡੀ ਹੈ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਸੀਟ ਕਵਰ ਇਹਦੇ ਵੀ ਸੋਹਣੇ ਲੱਗੇ ਹੋਏ ਆ। ਤੇ ਵੀਰੇ, ਇਹਦਾ ਕੀ ਰੇਟ ਹੈ?
ਇਹਦਾ ਆਪਣਾ 6,30,000 ਡਿਮਾਂਡ, ਬਾਕੀ ਹੋ ਜਾਏਗਾ ਮੌਕੇ ਤੇ।
ਠੀਕ ਹੈ ਬਾਈ।
ਸਟੱਪਣੀ ਅਨਯੂਜ਼ਡ ਹੀ ਆ ਇਹਦੀ। ਹਜੇ ਤੱਕ ਥੱਲੇ ਨਹੀਂ ਲੱਗੀ।
ਲਓ ਜੀ, ਅਨਯੂਜ਼ਡ ਸਟਿੱਪਣੀ ਵਾਲੀ ਗੱਡੀ ਆ ਬਾਈ। ਡਾਊਨ ਪੇਮੈਂਟ ਇਹਦੀ ਕਿੰਨੀ ਕੁ ਲੈ ਕੇ ਆਉਣੀ ਆ?
ਇਹਦਾ ਵੀ 60-70 ਹਜ਼ਾਰ।
ਲਓ ਜੀ, 60 ਤੇ 70 ਹਜ਼ਾਰ ਰੁਪਇਆ ਲੈ ਆਇਓ, ਬਾਕੀ ਸਾਰਾ ਲੋਨ ਹੋ ਜੂ ਗੱਡੀ ਦੇ ਉੱਤੇ। ਅੱਗੇ ਬਹੁਤ ਸੋਹਣੀ ਬਾਈ ਜੀ ਸਵਿਫਟ ਗੱਡੀ ਆ, ਨਵੀਂ ਸ਼ੇਪ ਵਾਲੀ, ਐਕਸਟਰਾ ਲਾਈਟ ਟਾਇਰ ਪਏ ਨੇ ਪਲਾਟੀ ਦੇ।
ਬਿਲਕੁਲ ਭਾਜੀ, ਇਹ 2018।
ਕਰਾ ਵੀ ਚੈੱਕ। 17 ਮਾਡਲ?
18।
18 ਮਾਡਲ।
ਹਾਂਜੀ।
ਠੀਕ ਹੈ ਵੀਰੇ।
ਫਸਟ ਓਨਰ, 71,000 ਚੱਲੀ। ਵਿਦ ਰਿਕਾਰਡ। ਇੰਸ਼ੋਰੈਂਸ ਇਹਦੀ ਵੀ ਫੁੱਲ। ਤੇ ਬਾਕੀ ਡੀਜ਼ਲ ਵਿੱਚ ਆ ਗਈ ਇਹ।
ਇਹ ਵੇਰੀਐਂਟ ਕਿਹੜਾ ਹੈ?
ਵੇਰੀਐਂਟ VDI।
VDI।
ਹਾਂਜੀ।
ਡੀਜ਼ਲ ਦੀ VDI 2018 model, extra light ਟਾਇਰਾਂ ਦੇ ਨਾਲ। ਕੰਡੀਸ਼ਨ ਵਾਈਜ਼ ਬਾਈ ਜੀ ਜਮਾਂ ਸਾਫ ਸੁਥਰੀ। ਤੇ ਚੱਲੀ ਕਿੰਨੀ ਕਿਹਾ?
ਇਹ ਆਪਣੇ 71,000।
71,000। ਠੀਕ ਹੈ ਵੀਰੇ, ਇਹਦਾ ਕੀ ਰੇਟ?
ਇਹਦਾ ਆਪਣਾ 6,15,000 ਡਿਮਾਂਡ। ਇਹਦਾ ਵੀ ਕਰ ਲਾਂਗੇ ਮੌਕੇ ਤੇ ਜੋ ਮਾਨਤਾਨ ਹੁੰਦਾ।
6,15,000 ਦੇ ਵਿੱਚੋਂ ਬਾਈ ਜੀ ਮਾਨਤਾਨ ਤੁਹਾਡਾ ਵਧੀਆ ਹੋ ਜਾਊਗਾ। ਤੇ ਬਾਕੀ ਛੋਟੀ ਜੀ ਡਾਊਨ ਪੇਮੈਂਟ ਉਹੀ 60 70,000 ਰੁਪਇਆ ਲੈ ਆਇਓ, ਲੋਨ ਹੋ ਜਾਊਗਾ। ਅੱਗੇ ਬਾਈ ਜੀ?
ਇਹ 2019 ਪੈਟਰੋਲ VXI।
ਠੀਕ ਹੈ।
ਇਹ ਵੀ ਫਸਟ ਓਨਰ ਹੈ। ਇੰਸ਼ੋਰੈਂਸ ਇਹਦੀ ਵੀ ਵੈਲਿਡ ਆ।
ਠੀਕ ਹੈ ਵੀਰੇ।
ਇਹ ਚੱਲੀ ਆਪਣੀ 61,000, 61।
ਠੀਕ ਹੈ। ਅਲਾਈ ਟਾਇਰ ਇਹਦੇ ਵਿੱਚ ਵੀ ਐਕਸਟਰਾ ਲੱਗੇ ਹੋਏ ਆ, ਟਾਇਰ ਜਮਾ ਨਵੇਂ। ਅੰਦਰੋਂ ਕਰੋ ਜੀ ਚੈੱਕ।
ਸੀਟ ਕਵਰ ਵਗੈਰਾ ਬਹੁਤ ਵਧੀਆ ਲੱਗੇ ਹੋਏ।
ਸੀਟ ਕਵਰ ਮਹਿੰਗੇ ਲੱਗੇ ਹੋਏ ਆ ਗੱਡੀ ਨੂੰ, ਹਨਾ ਵੀਰੇ?
ਹਾਂਜੀ।
ਚੱਲੀ 61,000 ਆ, VXI petrol ਦੀ। ਮਾਡਲ ਕਿੰਨਾ ਕਿਹਾ ਸੀ?
ਇਹ 2019।
19 ਮਾਡਲ। ਠੀਕ ਹੈ ਵੀਰੇ, ਤੇ ਇਹਦਾ ਕੀ ਰੇਟ ਹੈ ਫਿਰ?
ਇਹਦਾ ਆਪਣਾ 5,65,000 ਡਿਮਾਂਡ ਇਹਦੀ।
ਮਾਨਤਾਨ ਹੋ ਜਾਊਗਾ।
ਬਿਲਕੁਲ ਭਾਜੀ।
65,000 ਡਾਊਨ ਪੇਮੈਂਟ ਬਾਕੀ ਲੋਨ ਕਰਾ ਦੋਗੇ?
ਆਰਾਮ ਨਾਲ। ਬਾਕੀ ਹੋ ਜਾਏਗਾ।
ਲਓ ਮਿੱਤਰੋ, 65,000 ਰੁਪਇਆ ਲੈ ਆਇਓ ਜਿਹਨੂੰ ਪੈਟਰੋਲ ਵਾਲੀ ਸਵਿਫਟ ਚਾਹੀਦੀ ਆ, ਬਾਕੀ ਲੋਨ ਹੋ ਜੂ। ਗੱਡੀਆਂ ਜਿੰਨੀਆਂ ਦਿਖਾਈਆਂ ਨੇ ਸਾਰੀਆਂ A1 condition ਦੇ ਨੇ ਬਾਈ। ਤੇ ਗੱਡੀ ਲੈਣ ਤੁਹਾਨੂੰ ਆਉਣਾ ਪਊਗਾ ਟਾਂਡਾ ਸ਼ਹਿਰ, Malwa car zone ਤੇ। ਜੇ ਸਾਰੀਆਂ ਗੱਡੀਆਂ ਵਧੀਆ ਲੱਗੀਆਂ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।